ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈਗੀ ਹੈ ਤਰੀਕ ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਮੈਂ ਇਸ ਟਾਈਮ ਖੜਾ ਕੈਰਾਵਨ ਪਾਰਕ ਹੌਬਰਟ ਦੇ ਵਿੱਚ। ਆਪਣਾ ਸਫ਼ਰ Devonport ਤੋਂ ਸ਼ੁਰੂ ਹੋਇਆ ਸੀਗਾ ਤੇ ਹੌਬਰਟ ਪਹੁੰਚ ਗਏ ਆਪਾਂ। ਐਂ ਜਮਾਂ ਕੋਸਟਲ ਕੋਸਟਲ ਹੁੰਦੇ ਹੋਏ ਆਏ ਆਪਾਂ। ਬਹੁਤ ਲੰਮਾ ਰਾਹ ਸੀਗਾ, ਔਖਾ ਵੀ ਸੀਗਾ, ਪਰ ਫਾਈਨਲੀ ਆਪਾਂ ਪਾਰ ਕਰ ਲਿਆ। ਤੇ ਇੱਥੇ ਆ ਕੇ ਆਪਣਾ ਦੂਜਾ ਪੜਾਅ ਪੂਰਾ ਹੁੰਦਾ, ਹੁਣ ਤੀਜਾ ਸ਼ੁਰੂ ਹੋਊਗਾ ਲਾਸਟ। ਇਹ ਛੋਟਾ ਹੈਗਾ ਪਰ ਮੈਨੂੰ ਐ ਨਹੀਂ ਪਤਾ ਕਿੰਨਾ ਕੁ ਔਖਾ ਹੈਗਾ। ਇੱਥੋਂ ਆਪਾਂ ਸਿੱਧਾ ਡੇਵਨਪੋਰਟ ਜਾਵਾਂਗੇ ਵਾਪਸ ਵਿਚਾਲੋਂ ਦੀ ਹੁੰਦੇ ਹੋਏ। ਤੇ ਇੱਥੇ ਹੌਬਰਟ ਦੇ ਵਿੱਚ ਗੁਰੂ ਘਰ ਇੱਕ, ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਣੇ ਆ। ਉਸ ਤੋਂ ਬਾਅਦ ਫਿਰ ਮੈਂ ਅੱਜ ਹੋਟਲ ਲਾਉਂਗਾ ਕਿਉਂਕਿ ਮੈਂ ਅੱਜ ਮਿਊਜ਼ਿਕ ਦਾ ਕੰਮ ਕਰਨਾ ਹੈ। ਤੇ ਹੋਟਲ ਲੈ ਕੇ ਆਪਾਂ ਹੋਟਲ ਚ ਰਵਾਂਗੇ ਅੱਜ ਦੀ ਰਾਤ। ਹੁਣ ਇੱਥੋਂ ਵਧਿਆ ਜਾਵੇ। ਟੈਂਟ ਟੁੰਟ ਮੈਂ ਇਕੱਠਾ ਕਰ ਲਿਆ ਸੀਗਾ, ਸਾਰਾ ਕੁਝ ਇਹਦੇ 'ਚ ਪੈਕ ਕਰ ਲਿਆ। ਆਹ ਇਹਨਾਂ ਦਾ ਕਿਚਨ ਹੈ, ਕਿਚਨ ਤਾਂ ਬਹੁਤ ਸੋਹਣਾ ਬਣਾਇਆ ਹੋਇਆ ਪਰ ਇੱਥੇ ਭਾਂਡੇ ਹੈ ਨਹੀਂਗੇ। ਤੇ ਆਹ ਸਾਰਾ ਸਮਾਨ ਜਿਹੜਾ ਨਹੀਂ ਖਾਣਾ ਉਹ ਰੱਖ ਜਾਂਦੇ ਹੈਗੇ ਇੱਥੇ। ਆਹ ਮੈਂ ਆਪਦਾ ਰੱਖਤਾ, ਇਹ ਮੈਨੂੰ ਨਹੀਂ ਚਾਹੀਦਾ ਹੁਣ। ਆਓ ਜਿਹਾ ਹਿਸਾਬ ਕਿਤਾਬ ਹੈਗਾ, ਸੋਹਣਾ ਹੈਗਾ। ਇੱਥੇ ਗੱਲਾਂ ਬਾਤਾਂ ਕੀਤੀਆਂ ਬਹਿ ਕੇ, ਇੱਕ ਦੋ ਗੋਰੇ ਸੀਗੇ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਹੁਣ ਆਪਾਂ ਗੁਰੂ ਘਰ ਵੱਲ ਵੱਧਦੇ ਹਾਂ ਤੇ ਜਾ ਕੇ ਮੱਥਾ ਟੇਕਦੇ ਹਾਂ। ਮੁੜ ਕੇ ਆਇਆ, ਆ ਰਹਿ ਗਈ ਸੀ ਇੱਥੇ। ਇਮਾਨਦਾਰ ਆ ਲੋਕ ਐਂ ਤੇ ਇੱਥੇ। ਤੇ ਆਹ ਸਾਹਮਣੇ ਗੁਰੂ ਘਰ ਤੇ ਉੱਤੇ ਲਿਖਿਆ ਜੀ ਆਇਆਂ ਨੂੰ। ਵਾਹ। ਆਹ ਖੜਾ ਤਾ ਆਪਾਂ ਤੇ ਸਾਈਕਲ ਤੇ ਆ ਗੁਰੂ ਘਰ। ਦੇਗ ਤੇਗ ਫਤਿਹ, ਪੰਥ ਕੀ ਜੀਤ। ਅੱਛਾ, ਇੱਥੋਂ ਦਾ ਲੰਗਰ ਹਾਲ ਤੇ ਸਾਹਮਣੇ ਪਿਆਨੋ ਹੀ ਪਿਆ ਇੱਕ। ਆਜੋ ਬਈ ਇੱਧਰ।
ਤੇ ਹੁਣ ਆਪਾਂ ਇੱਥੋਂ ਚੱਲੇ ਆ ਸ਼ਹਿਰ ਵੱਲ ਨੂੰ। ਬਹੁਤ ਸੋਹਣਾ ਗੁਰੂ ਘਰ ਹੈ, ਨਿੱਕਾ ਜਿਹਾ ਸੋਹਣਾ ਜਿਹਾ ਬਣਿਆ ਹੋਇਆ, ਜੀ ਲੱਗਿਆ ਇੱਥੇ ਆ ਕੇ। ਤੇ ਇੱਧਰ ਨੂੰ ਜਾਂਦੇ ਹੁਣ ਆਪਾਂ ਸ਼ਹਿਰ ਵੱਲ ਨੂੰ। ਆਪਾਂ ਇੱਧਰੋਂ ਆਈ ਜਾਂਦੇ ਆ ਤੇ ਇੱਧਰ ਜਾਈ ਜਾਂਦੇ ਆ। ਤੇ ਜਿਹੜੀ ਆ ਸਾਹਮਣੇ ਖੱਡ ਜੀ ਆ, ਇਹਦੇ ਪਰਲੇ ਪਾਸੇ ਹਾਈਵੇ ਆ ਗੱਡੀਆਂ ਕਾਰਾਂ ਵਾਸਤੇ, ਤੇ ਆ ਇਹਨਾਂ ਨੇ ਸਾਈਕਲ ਵਾਸਤੇ ਤੇ ਲੋਕਲ ਰੂਟ ਵਾਸਤੇ ਥਾਂ ਦਿੱਤੀ ਹੋਈ ਆ। ਤੇ ਸਿਆਣੇ ਲੋਕ ਥੋੜਾ ਜਿਹਾ ਦੂਰੋਂ ਹੋ ਕੇ ਟੱਪਦੇ ਆ ਸਾਈਕਲ ਵਾਲੇ ਤੋਂ, ਜਿਹੜਾ ਕਿ ਚੰਗੀ ਗੱਲ ਹੈ। ਤੇ ਆ ਜੇ ਬੀ ਫਾਈਵ ਫਾਈਵ ਤੋਂ ਨਾ ਆਹ ਲੈ ਲਈ ਇੱਕ ਸੈਲਫੀ ਸਟਿੱਕ, ਸਾਈਕਲ ਦੇ ਉੱਪਰ ਫਿੱਟ ਕਰ ਲਾਂਗੇ ਇਹਨੂੰ। ਔਖਾ ਹੁੰਦਾ ਸੀ ਸਾਈਕਲ ਨੂੰ ਰੋਕ ਕੇ ਨਾ ਫਿਰ ਵੀਡੀਓ ਬਣਾਉਣੀ ਪੈਂਦੀ ਸੀਗੀ, ਹੁਣ ਚੱਲਦੇ ਸਾਈਕਲ ਤੇ ਵੀਡੀਓ ਬਣ ਜਾ ਕਰੂ ਉਹਦੇ ਨਾਲ। ਤੇ ਉਹ ਸੈਲਫੀ ਸਟਿੱਕ ਮੋੜਤੀ ਮੈਂ, ਕਿਉਂਕਿ ਉਹ ਫੋਨ ਦੇ ਸਾਈਕਲ ਤੇ ਲੱਗ ਗਈ ਸੀਗੀ, ਪਰ ਫੋਨ ਮੇਰਾ ਵੱਡਾ, ਵੱਡੇ ਫੋਨ ਵਾਸਤੇ ਨਹੀਂ ਹੈਗੀ ਸੀ ਉਹ। ਆਪਾਂ ਥੱਲਿਓਂ ਆਏ ਆ, ਇੱਧਰੋਂ ਦੀ ਆ ਕੇ ਨਾ ਇੱਥੇ ਆ ਗਏ। ਹੁਣ ਆ ਪੁਲ ਵਾਸਤੇ ਇਹਨਾਂ ਨੇ ਰਾਹ ਬਣਾਇਆ ਹੋਇਆ ਹੈਗਾ ਸਾਈਕਲ ਵਾਲਿਆਂ ਵਾਸਤੇ, ਉੱਪਰ ਗੱਡੀਆਂ ਤੇ ਕੋਨੇ ਤੇ ਸਾਈਕਲ। ਤੇ ਆ ਕਹਿੰਦਾ ਜੇ ਤੁਹਾਨੂੰ ਲੋੜ ਹੈ ਤਾਂ ਸਾਡਾ ਫੋਨ ਕਰ ਲਓ ਸਾਨੂੰ, we are here for you. Good. ਹੁਣ ਸ਼ਹਿਰ ਦੇ ਪਰਲੇ ਪਾਸੇ ਜਾਂਦੇ ਆ। ਤੇ ਇੱਥੇ ਆ ਕੇ ਰਾਹ ਖਤਮ ਹੋ ਜਾਂਦਾ ਹੈਗਾ। ਆਹ ਪੁਲ ਤੋਂ ਆਪਾਂ ਆਏ ਆ। ਬਹੁਤ ਸੋਹਣਾ ਹੈਗਾ ਸਾਰਾ ਹੋਬਰਟ। ਗੁੱਡ। ਆਪਾਂ ਇਧਰੋਂ ਆਈ ਜਾਂਦੇ ਆ ਤੇ ਆਹ ਹੋਬਰਟ ਵਾਲਿਆਂ ਨੇ ਇੱਕ ਬਹਿਣ ਨੂੰ ਥਾਂ ਬਣਾਈ ਹੋਈ ਹੈ, ਪਾਣੀ ਪੀਣ ਨੂੰ ਤੇ ਸਾਈਕਲ ਰਿਪੇਅਰ ਕਰਨ ਨੂੰ। ਪਰ ਇਹਨਾਂ ਦਾ ਇਕੱਲਾ ਪੰਪ ਰਹਿ ਗਿਆ, ਬਾਕੀ ਚਾਬੀਆਂ ਪਾਨੇ ਕੋਈ ਨਾ ਕੋਈ ਲਾਹ ਕੇ ਲੈ ਗਿਆ। ਸੋ ਇਹ ਸਟੇਸ਼ਨ ਬਣੇ ਹੁੰਦੇ ਜਿੱਥੇ ਤੁਸੀਂ ਸਾਈਕਲ ਰਿਪੇਅਰ ਕਰ ਸਕਦੇ ਹੋ। ਬਸ ਆਪਾਂ ਨੇੜੇ ਤੇੜੇ ਹੀ ਆ। ਇੱਕ ਅੱਜ ਸਾਹਮਣੇ ਜਿੰਮ ਬਣਾਈ ਬੈਠੇ ਇੱਥੇ। ਭੁੱਖ ਬਹੁਤ ਲੱਗੀ ਆ ਤੇ ਬਸ ਪਹੁੰਚ ਕੇ ਖਾਣੇ ਆ। ਤੇ ਇੱਧਰ ਆ ਗਿਆ ਇਹਨਾਂ ਦਾ ਯੂਨੀਵਰਸਿਟੀ ਰੋਜ਼ ਗਾਰਡਨ। ਬੜੇ ਤਰ੍ਹਾਂ ਤਰ੍ਹਾਂ ਦੇ ਗੁਲਾਬ ਲਾਈ ਬੈਠੇ ਆ, ਉਧਰ ਵੀ ਤੇ ਇੱਧਰ ਵੀ। ਤੇ ਫਿਲਹਾਲ ਆਪਾਂ ਉਹਦੇ ਆਹ ਰਾਹ ਤੇ ਜਾਣਾ।
ਮੈਂ ਨਾ ਇੱਧਰੋਂ ਆ ਸਾਹਮਣੇ ਚਲਾ ਗਿਆ ਸੀਗਾ, ਮੈਂ ਅੱਗੋਂ ਰਾਹ ਜਾਂਦਾ ਉਹ ਇੱਧਰ ਤਾਂ ਪੌੜੀਆਂ, ਉਹ ਕਹਿੰਦਾ ਨਹੀਂ ਇੱਧਰ ਹੀ ਜਾਣਾ ਹੈਗਾ। ਫਿਰ ਮੈਂ ਇੱਥੇ ਆ ਕੇ ਵੇਖਿਆ, ਦੇਖੋ ਕਿੰਨੀ ਸੋਹਣੀ ਸਕੀਮ ਲਾਈ ਹੋਈ ਇਹਨਾਂ ਨੇ ਪੌੜੀਆਂ ਤੋਂ ਸਾਈਕਲ ਤਾਰਨ ਲਈ। ਆਪਾਂ ਇੱਧਰੋਂ ਆਏ ਹੈਗੇ ਆ ਤੇ ਇਹ ਨਾ ਇੱਕ ਚੌਂਕ ਹੈਗਾ, ਜਿਵੇਂ ਬਾਕੀ ਸ਼ਹਿਰਾਂ ਦੇ ਵਿੱਚ ਚੌਂਕ ਬਣੇ ਹੁੰਦੇ ਨਾ, ਉਵੇਂ ਵੀ ਇੱਕ ਤਰ੍ਹਾਂ ਦਾ ਚੌਂਕ ਹੈ, ਪਰ ਇਹਨਾਂ ਨੇ ਚੌਂਕ ਦੀ ਵਰਤੋਂ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੈ। ਥੱਲੋਂ ਦੀ ਚਾਰੇ ਪਾਸੇ ਰਾਹ ਬਣਾਏ ਹੋਏ ਆ ਲੰਘਣ ਵਾਸਤੇ ਤੇ ਵਿਚਾਲੇ ਫੁਹਾਰਾ ਲਾਇਆ ਹੋਇਆ ਉੱਚਾ ਤੱਕ, ਤੇ ਆਸੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਉਹ ਗੱਡੀਆਂ ਟੱਪੀ ਜਾਂਦੀਆਂ, ਕਾਰਾਂ, ਬੱਸਾਂ ਤੇ ਸਾਰਾ ਹਿਸਾਬ ਕਿਤਾਬ ਜਿਹਾ। ਤੇ ਬਹੁਤ ਸੋਹਣਾ ਇੱਥੇ ਬੰਦਾ ਬਹਿ ਕੇ ਪਿਕਨਿਕ ਪਾਰਕ ਮਤਲਬ ਵਧੀਆ ਫਨ ਕਰ ਸਕਦਾ ਹੈਗਾ। ਹੁਣ ਆਪਾਂ ਇੱਧਰ ਨੂੰ ਜਾਣਾ ਹੈਗਾ ਤੇ ਆ ਗਿਆ ਸਿਟੀ ਪੁਲਿਸ ਸਟੇਸ਼ਨ। ਇਹ ਰਾਹ 'ਚ ਆਪਣੇ ਆਪ ਹੀ ਆ ਗਿਆ ਤੇ ਆਪਾਂ ਰੁਕਣਾ ਹੀ ਸੀ ਇਹਨਾਂ ਕੋਲੇ, ਉਹ ਦੇਣਾ ਸੀਗਾ ਪਰਸ ਜਿਹੜਾ ਆਪਾਂ ਨੂੰ ਕੱਲ੍ਹ ਲੱਭਿਆ ਸੀਗਾ, ਤੇ ਮੈਂ ਕਿਹਾ ਚੱਲ ਹੁਣ ਜਾ ਕੇ ਫੜਾਈ ਆਉਣੇ ਇਹਨਾਂ ਨੂੰ, ਰਾਹ 'ਚ ਪੈਂਦਾ ਤਾਂ ਦੇ ਦਈਏ ਇਹਨਾਂ ਨੂੰ। ਥੱਲੇ ਇੰਨਾ ਟਾਈਮ ਖੜਾ ਰਹੋ, ਕਹਿੰਦੇ ਇੱਧਰ ਜਾਓ ਉੱਪਰ ਨੂੰ। ਮੁੰਡਾ ਖੁਸ਼ ਹੋ ਗਿਆ ਪਰਸ ਵਾਪਸ ਦੇ ਕੇ। ਪਰਸ ਆਪਾਂ ਇਹਨਾਂ ਨੂੰ ਦੇਤਾ ਵਾਪਸ। ਹੁਣ ਆਪਾਂ ਚੱਲੇ ਆ ਉਹਦੇ ਹੋਟਲ ਵੱਲ। ਮੈਨੂੰ ਇੱਕ ਸਸਤਾ ਜਿਹਾ ਹੋਟਲ ਮਿਲ ਗਿਆ, ਉੱਥੇ ਚੱਲੇ ਆ। ਇਹ ਆਪਣਾ ਅੱਜ ਦਾ ਟਿਕਾਣਾ air one capsule hotel, same ਉਹੀ ਜਿਹੜਾ ਆਪਾਂ ਉੱਥੇ ਲਿਆ ਸੀਗਾ ਲੌਂਸੈਸਟਨ ਦੇ ਵਿੱਚ। ਤੇ ਉਹ ਅੰਦਰੋਂ ਦੀ ਲਿਆ ਕੇ ਨਾ ਮੈਂ ਇੱਥੇ ਲਾਤਾ ਸਾਈਕਲ। ਉਹ ਸਾਹਮਣੇ ਚਾਰਜਿੰਗ ਪੁਆਇੰਟ ਵੀ ਇੱਥੇ ਚਾਰਜ ਹੋ ਜਾਊਗਾ ਤੇ ਸੇਫ ਵੀ ਹੈ ਇੱਥੇ। ਤੇ ਮੈਂ ਆ ਗਿਆ ਸੀ ਇੱਥੇ, ਸਮਾਨ ਸਮੂਨ ਰੱਖਤਾ, ਸਾਈਕਲ ਵੀ ਅੰਦਰ ਸੇਵ ਕਰਕੇ ਲਾਤਾ। ਤੇ ਇਹਨਾਂ ਦਾ ਕਿਚਨ ਹੈਗਾ, ਇਸ ਕਿਚਨ ਦੇ ਵਿੱਚ ਮਾਈਕ੍ਰੋਵੇਵ ਹੈ ਨਹੀਂ, ਇਕੱਲੇ ਫਰਿੱਜ ਹੀ ਹੈ। ਤੇ ਇੱਥੇ ਕੁਕਿੰਗ ਕਰਨਾ ਮਨਾ ਹੈ। ਕਹਿੰਦੇ ਪੱਚੀ ਸੌ ਡਾਲਰ ਦਾ ਫਾਈਨ ਹੈ ਜੇਕਰ ਤੁਸੀਂ ਕੁਕਿੰਗ ਕਰੋਗੇ। ਫਾਈਨ ਹੀ ਬੜੇ ਵੱਡੇ ਰੱਖੀ ਬੈਠੇ ਆ। ਫਿਰ ਇੱਥੋਂ ਮੈਂ ਗਿਆ ਦਸ ਕੁ ਮਿੰਟ ਦੀ ਵਾਟ ਹੈਗੀ, ਤੁਰ ਕੇ ਗਿਆ ਸੀ ਉੱਥੇ ਮੈਂ। ਉੱਥੇ ਜਾ ਕੇ ਇੱਕ ਰੈਸਟੋਰੈਂਟ ਨੂੰ ਮੈਂ ਕਿਹਾ, ਉੱਥੇ ਆਪਣਾ ਇੰਡੀਅਨ ਬੰਦਾ ਸੀਗਾ, ਤੇ ਮੈਂ ਕਿਹਾ ਵੀਰੇ ਮਾਈਕ੍ਰੋਵੇਵ ਮਾਰ ਦੇ, ਮੈਂ ਕਿਹਾ ਮੇਰਾ ਫੂਡ। ਉਹਨੇ ਕਰਤਾ ਤੇ ਹੁਣ ਰੋਟੀ ਨਸੀਬ ਹੋਈ ਆ ਸਵੇਰ ਦੀ। ਹੁਣ ਖਾਵਾਂਗੇ ਆਪਾਂ ਵਧੀਆ ਜੀ। ਇਹ ਹੈਗੀ ਹੈ ਬਿਰਿਆਨੀ, ਤੇ ਖਾ ਕੇ ਫਿਰ ਮੈਂ ਕੰਮ ਕਰੂੰਗਾ। ਤੇ ਬਾਕੀ ਜੇਕਰ ਸ਼ਾਮ ਨੂੰ ਮੈਂ ਬਾਹਰ ਨਿਕਲਿਆ ਫਿਰ ਮੈਂ ਵੀਡੀਓ ਬਣਾਉਂਗਾ, ਤੇ ਬਾਕੀ ਆਪਾਂ ਸ਼ਾਮ ਨੂੰ ਸਾਰਾ ਕੁਝ ਦੇਖਦੇ ਹਾਂ। ਤੇ ਮੈਂ ਨਾ ਉਹ ਸਾਹਮਣੇ ਅੰਦਰ ਬੈਠਾ ਕੰਮ ਕਰੀ ਜਾਂਦਾ ਸੀ ਲੈਪਟਾਪ ਤੇ। ਕੰਮ ਕਰਦੇ ਕਰਦੇ ਲੈਪਟਾਪ ਦੀ ਬੈਟਰੀ ਡਾਊਨ ਹੋ ਗਈ, ਤੇ ਜੋ ਚਾਰਜਰ ਵੇਖਿਆ ਚਾਰਜਰ ਹੈ ਨਹੀਂ। ਚਾਰਜਰ ਮੈਂ ਉਹ ਜਿੱਥੇ ਰਾਤ ਰੁਕਿਆ ਸੀ ਨਾ ਉੱਥੇ ਭੁੱਲਿਆ। ਹੁਣ ਉੱਥੋਂ ਕੈਬ ਕਰਾਈ ਹੈ ਮੈਂ, ਕੈਬ ਤੋਂ ਜਾ ਕੇ ਲੈ ਕੇ ਆਉਣਾ, ਕਿਉਂਕਿ ਚਾਰਜਰ ਉਹ ਮੇਰੇ ਲੈਪਟਾਪ ਦਾ ਹੈਗਾ ਤੇ ਮੈਂ ਉਹਨੂੰ ਛੱਡਣਾ ਨਹੀਂ ਚਾਹੁੰਦਾ। ਤੇ ਹੁਣ ਚੱਲੇ ਆਪਾਂ ਉੱਥੇ ਵਾਪਸ, ਚਾਰਜਰ ਲੈ ਕੇ ਆਉਂਦੇ ਹਾਂ। ਅੱਜ ਸਮਾਂ ਸੀਗਾ ਮੈਂ ਚਲ ਕੁਛ ਕਰ ਲੈਂਦੇ ਆ, ਤੇ ਅੱਜ ਇਹ ਚੱਕਰ ਪੈ ਗਿਆ, ਪਰ ਕੋਈ ਗੱਲ ਨਹੀਂ, ਕੱਲ੍ਹ ਨੂੰ ਵੀ ਆਪਣੇ ਕੋਲ ਸਮਾਂ ਹੀ ਸਮਾਂ ਹੈ। ਇਹ ਆਪਣਾ ਰਾਤ ਵਾਲਾ caravan park. Hello again. ਹਾਂ ਸੀਗਾ, ਐਕਸਟਰਾ ਪੈਸੇ ਲਵਾ ਦੇ ਨੂੰ ਹੀ ਫਾਲਤੂ ਦੇ। ਆ ਬਾਈ ਸੀਗਾ ਪੰਜਾਬੀ ਆਪਣਾ ਹਰਚਰਨ, ਬਹੁਤ ਚੰਗਾ ਬੰਦਾ ਸੀਗਾ, ਤੇ ਆ ਲਿਆਂਦਾ। ਤੇ ਆ ਵਾਪਸ ਆਪਣਾ air one air one capsule hotel. ਇੱਥੇ ਖਾਧਾ ਜਾ ਰਿਹਾ ਇਹ ਗ੍ਰਿਲਡ ਆਕਟੋਪਸ। ਬਾਈ ਮੈਂ ਤੁਹਾਨੂੰ ਵੀਡੀਓ 'ਚ ਲੈ ਸਕਦਾ?
ਕਿਉਂ ਨਹੀਂ?
ਇੱਕ ਆ ਬਾਈ ਜੀ ਹੈਗੇ ਹਰਪਾਲ ਜੀ, ਇਹ ਇਟਲੀ ਤੋਂ ਆਏ ਆ, ਤੇ ਇਹਨਾਂ ਨਾਲ ਖਾਧਾ ਜਾ ਰਿਹਾ ਗ੍ਰਿਲਡ ਆਕਟੋਪਸ।
ਇਹ ਸ਼ਿਪ ਦੇ ਅੰਦਰ ਦਾ ਹਿਸਾਬ ਕਿਤਾਬ ਤੇ ਸ਼ਿਪ ਦੇ ਸ਼ੀਸ਼ਿਆਂ ਦੇ ਵਿੱਚ ਐਂ ਦਿਖਦਾ ਹੁੰਦਾ ਸੀਗਾ। ਕਿਆ ਬਾਤ!
ਹਾਂ, ਇੱਕ
ਇਹਦਾ ਜੀ ਪੂਰੀ ਪੂਰੀ ਸ਼ਿਪ ਬਣਾਈ ਹੋਈ ਅੰਦਰ।
ਜਿੱਦਾਂ ਜਿੱਦਾਂ ਦੀਦਾ ਸਾਨੂੰ ਵਿੱਚੋਂ
ਹਾਂ, ਜੰਗੀ ਜਹਾਜ਼। ਕਿਤੇ ਟੈਲੀਫੋਨ ਪਏ ਆ ਕਿ ਇਹਨਾਂ ਦੇ, ਫॉर ਕੈਪਟਨ ਯੂਜ਼ ਓਨਲੀ। ਬੜਾ ਕੁਝ ਲੱਗਿਆ ਸੀ ਕੈਪਟਨ ਕੋਲੇ। ਮੈਂ ਕਿਹਾ ਕੈਪਟਨ ਦਾ ਬੈੱਡ ਹੈ ਜੀ ਇੱਧਰ, ਤੇ ਕੈਪਟਨ ਕੋਲੇ ਬੜਾ ਕੁਝ ਲੱਗਿਆ।
ਬੈਠ ਬੈਠ ਹਾਂ, ਜ਼ਿੰਮੇਵਾਰੀ ਹੁੰਦਾ ਬਹੁਤ ਜ਼ਿਆਦਾ।
ਉਹ ਆ ਨਿਕਲ ਗਿਆ ਜੀ ਮੇਰੇ ਤੋਂ।
ਇਹ ਕੁਛ ਪਾਇਆ ਹੋਣਾ ਇਹ। ਨਾ ਨਹੀਂ ਤਾਂ ਪਾਇਆ ਦੇਖੋ, ਆ ਇਹ ਸਾਈਡ 'ਤੇ ਪਾ ਕੇ ਇਹਦਾ ਇਹਦੇ ਹੀ ਸੀ।
ਅੱਛਾ, ਹੁਣ ਪਾਇਓ ਜੀ ਦੁਬਾਰਾ।
ਹਾਂ, ਠੀਕ ਹੈ ਜੀ। ਇੰਨਾ ਹੀ ਬੰਦ ਹੋਣਾ ਹੋਣਾ ਇੰਨਾ ਹੀ। ਇਹ ਗਰਮ ਕਰਨ ਵਾਸਤੇ ਲੱਗਦੀ ਕਿ ਨਹੀਂ?
ਹਾਂ, ਸ਼ਾਇਦ ਜੀ।
ਹਾਂ, ਸਟੀਮ ਵਗੈਰਾ ਬਣਦੇ ਕੋਈ ਜ਼ਿਆਦਾ।
ਪੇਂਟਿੰਗਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਇਹਨਾਂ ਨੇ ਨਾ ਜੀ।
ਕਿਹੜੀ
ਆਹ ਸਾਰੀਆਂ ਪੇਂਟਿੰਗਾਂ ਜੀ ਐਂ ਲੱਗਦੀਆਂ ਜਿਵੇਂ ਅਸਲੀ ਹੈ ਜਮਾਂ।
ਅਸਲੀ ਹੈ? ਹਾਂ, ਦੇਖੋ ਪਾਣੀ ਆਇਆ ਨਾ, ਪਾਣੀ 'ਚ ਖੜੇ ਬਿਲਕੁਲ ਐਂ।
ਹਾਂ, ਬਹੁਤ ਸ਼ਾਨਦਾਰ ਕੰਮ ਕੀਤਾ ਹੋਇਆ ਜੀ।
ਪੁਰਾਣੇ ਕਾਰੀਗਰ ਦੇਖੋ ਜੀ, ਮਿਹਨਤ ਬੜੀ ਕਰਦੇ।
ਬਿਲਕੁਲ ਬਾਈ। ਇਹ ਥੱਲੇ ਆ ਕੇ ਹਿਸਾਬ ਕਿਤਾਬ ਸਾਰਾ ਬਣਿਆ ਹੋਇਆ ਹੈਗਾ। ਪਹਿਲਾਂ ਆਪਾਂ ਉੱਪਰ ਸੀਗੇ, ਹੁਣ ਇਹ ਥੱਲੇ ਆ।
ਤੇ ਇੱਧਰੋਂ ਆ ਕੇ ਇੱਕ ਹੋਰ ਝਾਕਾ ਹੈਗਾ। ਇਹ ਆਪਾਂ ਇੱਥੇ ਆਏ ਹੈਗੇ ਆ ਸ਼ਿਪਾਂ ਦੇ ਮਿਊਜ਼ੀਅਮ ਦੇ ਵਿੱਚ, ਜਿਹਦੇ ਨਾਲ ਆਪਣਾ ਕੋਈ ਲੈਣਾ ਦੇਣਾ ਹੈ ਨਹੀਂ, ਪਰ ਸੋਹਣੀਆਂ ਹੈਗੀਆਂ ਫਿਰ ਵੀ। ਗੁੱਡ, ਸੋਹਣਾ ਬਣਾਇਆ ਹੋਇਆ ਸਾਰਾ ਸਾਰਾ। ਤੇ ਬਸ ਹੁਣ ਆਪਾਂ ਇੱਥੋਂ ਨਿਕਲਦੇ ਹਾਂ ਬਾਹਰ, ਅੱਗੇ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਆਹ ਸੋਹਣੀ ਬਣੀ ਹੋਈ ਹੈ।
ਅੱਜ ਕੱਲ੍ਹ ਤਾਂ ਗੱਲ ਹੀ ਕੋਈ ਨਹੀਂ ਹੈ।
ਹੂੰ
ਸਾਈਡ ਲੈਣੀ ਹੈ ਤੇ ਜਦੋਂ
ਇਹਨਾਂ ਨੇ ਨਕਸ਼ਾ ਬੜਾ ਸੋਹਣਾ ਬਣਾਇਆ ਹੋਇਆ।
ਬਹੁਤ ਸੋਹਣਾ ਬਣਾਇਆ ਪੰਜਾਬ।
ਸਭ ਤੋਂ ਪਹਿਲਾਂ ਅਠਾਰਾਂ ਸੌ ਸਤਵੰਜਾ ਗੈਂਗਿਸ ਖਾਨ, ਇਹ ਇੱਥੋਂ ਚੱਲਿਆ ਸੀਗਾ ਤੇ ਐਂ ਚੱਲ ਕੇ ਇੱਥੋਂ ਦੀ ਐਂ ਹੋ ਕੇ ਇੱਥੇ australia ਆਇਆ ਸੀ। ਫਿਰ ਉਸ ਤੋਂ ਬਾਅਦ ਆਇਆ ਐਸ ਐਸ ਓਰੀਐਂਟ ਅਠਾਰਾਂ ਸੌ ਪਚਵੰਜਾ ਦੇ ਵਿੱਚ, ਇਹ ਇੱਥੋਂ ਦੀ ਐਂ ਆਇਆ ਸੀਗਾ, ਐਂ ਆ ਕੇ ਫਿਰ australia. ਫਿਰ ਆ ਅਠਾਰਾਂ ਸੌ ਚੁਰੰਜਾ 'ਚ ਇਹ ਇੱਥੋਂ ਦੀ ਜਿਹੜੀ ਆਪਣਾ ਵਪਾਰ ਹੁੰਦਾ ਹੁੰਦਾ ਜਿੱਥੋਂ ਦੇ ਨਾ, ਇਹ ਉਸ ਥਾਂ ਤੋਂ ਆਇਆ ਹੋਇਆ। ਇੱਥੇ ਸ਼ਿਪ ਵੀ ਫਸ ਗਿਆ ਸੀ ਪਿੱਛੇ ਜਿਹੇ ਇੱਕ। ਇੱਥੋਂ ਦੀ ਮੋਸਟਲੀ ਸਿਲਕ ਰੋਡ ਹੈ ਨਾ, ਸਿਲਕ ਰੂਟ ਕਹਿੰਦੇ ਜਿਹਨੂੰ ਸ਼ਾਇਦ, ਤੇ ਸੂਜ਼ ਸੂਈਜ਼ ਕੈਨਲ। ਤੇ ਉਸ ਤੋਂ ਬਾਅਦ ਫਿਰ ਉੱਨੀ ਸੌ ਅਠੱਤੀ ਦੇ ਵਿੱਚ ਜਹਾਜ਼ ਇੱਥੋਂ ਦੀ ਸਿੱਧਾ।
ਸਾਈਡ ਹੋਈ ਪਹਿਲਾਂ ਹੈ।
ਸੋ ਪਿਛਲੇ ਤੋਂ ਪਿਛਲੇ ਮਹੀਨੇ ਆਪਾਂ ਸਾਰਾ australia ਘੁੰਮਿਆ ਸੀ ਇੱਥੋਂ ਦੀ ਐਂ ਜਾ ਕੇ ਐਂ ਕਰਕੇ, ਤੇ ਐਤਕੀ ਆਪਾਂ ਸਾਈਕਲ ਤੇ ਆਹ ਸਾਰਾ ਘੁੰਮੀ ਜਾਂਦੇ ਹਾਂ ਤਸਮਾਨੀਆ।
ਹੂੰ ਆਹੀ ਬਾਤ।
So what am I, I'm just doing another student, Anna? Yeah, that's right. Yeah. Mm. Hang on, I'll just put it on.
ਹੂੰ।
ਤੇ ਇੱਥੇ ਖਾਧਾ ਜਾ ਰਿਹਾ ਕੋਰੀਅਨ ਚਿਕਨ। ਤੇ ਬਾਈ ਹੋਰੇ ਵਧੀਆ ਹੈਗੇ, ਇਹਨਾਂ ਨਾਲ ਗੱਲਾਂ ਬਾਤਾਂ ਸੋਹਣੀਆਂ ਹੋਈ ਜਾਂਦੀਆਂ। ਹੁਣ ਗਏ ਹੋਏ ਆ ਤੇ ਵਾਸ਼ਰੂਮ, ਤੇ ਇਟਲੀ ਤੋਂ ਹੈਗੇ ਬਾਈ ਹੋਰੇ, ਤੇ ਗੁੱਡ ਮੱਤ ਮਿਲੀ ਹੈ ਤਾਂ ਕਰਕੇ। ਤੇ ਫਿਲਹਾਲ ਆਹ ਖਾਧਾ ਜਾਊਗਾ।
ਮਿਹਰਬਾਨੀ Gavy ਸਾਹਿਬ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਸੋ ਇਹ ਬਾਈ ਹੋਰੇ ਸੀਗੇ, ਇਹਨਾਂ ਨਾਲ ਵਧੀਆ ਮੱਤ ਮਿਲੀ ਸੀਗੀ। ਫਿਰ ਮੈਂ ਉਹਨਾਂ ਨੂੰ ਕਿਹਾ ਹੁਣ ਮੈਂ ਵੀ ਕੰਮ ਕਰਨਾ ਹੈਗਾ ਤੇ ਆਪਾਂ ਫਿਰ ਮਿਲਾਂਗੇ ਕਦੇ ਨਾ ਕਦੇ। ਤੇ ਹੁਣ ਫਿਰ ਕੰਮ ਕੀਤਾ ਜਾਊਗਾ। ਮੈਂ ਸਿਰਫ ਪੰਦਰਾਂ ਵੀਹ ਮਿੰਟ ਲਈ ਬਾਹਰ ਗਿਆ ਸੀਗਾ ਤੇ ਮੈਨੂੰ ਤਿੰਨ ਚਾਰ ਘੰਟੇ ਹੋ ਗਏ ਬਾਹਰ। ਐਂ ਸਾਥ ਮਿਲ ਜਾਂਦੇ ਹੁੰਦੇ ਆ। ਤੇ ਵਧੀਆ ਖਾ ਪੀ ਕੇ ਆਂਦਾ, ਘੁੰਮ ਕੇ ਆਂਦਾ, ਮਾਰਕੀਟ ਵੇਖ ਆਂਦੀ। ਪਰ ਹੁਣ ਆਪਾਂ ਕੰਮ ਕਰਾਂਗੇ ਜਿਹਦੇ ਲਈ ਆਪਾਂ ਅੱਜ ਛੁੱਟੀ ਲਈ ਹੈ। ਇਹ ਬਾਈ ਪੰਜਾਬੀ ਆ ਆਪਣਾ, ਕਿਆ ਗੱਲਬਾਤ ਪੂਰੀ ਸਿਰਾ ਬਣਾਈ ਹੋਈ ਹੈ ਬਾਈ ਨੇ। ਮੈਂ ਦਿਖਾਉਣਾ ਉਹਦੀ ਸ਼ਕਲ ਦੂਜੇ ਪਾਸੇ ਕਰਕੇ। ਦਾੜੀ ਕੱਟੀ, ਦਾੜੀ ਤਾਂ ਕੱਟੀ ਕੱਟੀ, ਪਰ ਉਹ ਕੀ ਨਾਮ ਉਹਦਾ ਯਾਰ, ਸਰਵਿਸ ਕਿਆ ਬਾਤ ਹੈ। ਮਤਲਬ ਮੈਂ ਪਹਿਲੀ ਵਾਰੀ ਬਾਈ ਨੇ ਐ ਰੀਝ ਨਾਲ ਦਾੜੀ ਦੇ ਸੈੱਟ ਸੁੱਟ ਕੀਤੀ ਤੇ ਉਹ ਲਾਇਆ ਕੀ ਨਾਮ ਹੈ ਗਰਮ ਤੌਲੀਆ, ਗੱਲਬਾਤ ਪੂਰੀ ਵਧੀਆ। ਮੈਂ ਕਿਹਾ ਬਾਈ ਰਿਵਿਊ ਪੈਂਦੇ? ਕਹਿੰਦਾ ਹਾਂਜੀ। ਮੈਂ ਕਿਹਾ ਮੈਂ ਪੰਜ ਤੋਂ ਪੰਜ ਸਟਾਰ ਦੇ ਕੇ ਜਾਊਂਗਾ ਤੁਹਾਨੂੰ। ਕਈ ਬੰਦੇ ਬੜੇ ਦਿਲੋਂ ਕੰਮ ਕਰਦੇ ਹੈਗੇ ਆ ਤੇ ਮੈਨੂੰ ਆਪਦੇ ਸਟੂਡੀਓ ਦੀ ਯਾਦ ਆ ਗਈ, ਮੈਂ ਵੀ ਐਂ ਕੰਮ ਕਰਦਾ ਹੁੰਦਾ। ਹਾਂਜੀ, ਤੇ ਹੁਣ ਜਿਹੜੀ ਤੁਸੀਂ ਆ ਵੀਡੀਓ ਵੇਖੀ ਜਾਂਦੇ ਹੋ, ਇਹ ਮੈਂ ਇੱਥੇ ਬੈਠਾ ਐਡਿਟ ਕਰੀ ਜਾਂਦਾ ਇਹਨੂੰ। ਆ ਮੈਂ ਸਾਰਾ ਹਿਸਾਬ ਹਿਸਾਬ ਲਾਇਆ ਹੋਇਆ, ਹਾਰਡ ਡਰਾਈਵ ਲੱਗੀਆਂ ਹੋਈਆਂ, ਇੱਧਰ ਲੱਗੀ ਹੋਈ ਆ। ਕੰਮ ਕੁਮ ਅੱਜ ਖਾਸਾ ਨਿਬੇੜਤਾ ਤੇ ਵਧੀਆ ਸੀਗਾ ਇਹ ਦਿਨ। ਘੁੰਮ ਵੀ ਆਇਆ ਮੈਂ, ਸਵੇਰੇ ਪਹਿਲਾਂ ਕੰਮ ਕੀਤਾ, ਫਿਰ ਉਸ ਤੋਂ ਬਾਅਦ ਘੁੰਮਣ ਚਲਾ ਗਿਆ ਮੈਂ, ਘੁੰਮ ਕੇ ਆ ਕੇ ਫਿਰ ਕੰਮ ਨਿਬੇੜ ਲਿਆ। ਹੁਣ ਟਾਈਮ ਹੋ ਗਿਆ ਅੱਠ ਵੱਜ ਗਏ ਤੇ ਰੋਟੀ ਪਾਣੀ ਮਤਲਬ ਲਿਆਂਦਾ ਪਿਆ। ਆਹ ਸੀਗਾ ਪਾਣੀ ਤੇ ਨਾਲ ਰੋਟੀਆਂ।
ਇੱਥੇ ਨਾਲ ਇੰਡੀਅਨ ਰੈਸਟੋਰੈਂਟ ਹੈ, ਉਹਨਾਂ ਕੋਲ ਲਿਆਂਦਾ ਸੀਗਾ। ਤੇ ਬਸ ਆਹ ਆਪਾਂ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਐਸ਼ ਜਿੰਨੀ ਮੈਂ ਰੈਸਟ ਜਿੰਨੀ ਮੈਂ ਕਰਨੀ ਸੀ ਕਰ ਲਈ। ਕੱਲ੍ਹ ਨੂੰ ਫਿਰ ਸਾਈਕਲਿੰਗ ਸ਼ੁਰੂ ਹੈ ਆਪਣੀ। ਕੱਲ੍ਹ ਨੂੰ ਆਪਣਾ ਤੀਜਾ ਪੜਾਅ ਸ਼ੁਰੂ ਹੋਣ ਵਾਲਾ ਹੈਗਾ ਇੱਥੋਂ ਡੇਵਨਪੋਰਟ ਤੱਕ ਦਾ, ਤੇ ਇਹ ਤੀਜਾ ਆਪਣਾ ਅਖੀਰਲਾ ਹੋਊਗਾ। ਤੇ ਦੇਖੋ ਚਾਰ ਦਿਨ ਲੱਗਦੇ ਆ, ਪੰਜ ਦਿਨ ਲੱਗਦੇ ਆ, ਛੇ ਦਿਨ ਲੱਗਦੇ ਆ ਆਪਾਂ ਨੂੰ ਉੱਥੇ ਪਹੁੰਚਦੇ ਪਹੁੰਚਦੇ। ਤੇ ਬਾਕੀ ਆਪਾਂ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ 'ਚ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਅੱਜ ਇੱਕ ਭੈਣ ਦਾ ਕਮੈਂਟ ਆਇਆ ਬੜਾ ਵਧੀਆ, ਮੈਨੂੰ ਇੰਨੀ ਖੁਸ਼ੀ ਹੋਈ। ਉਹ ਕਹਿੰਦੇ ਵੀ ਅਸੀਂ ਸਾਰਾ ਪਰਿਵਾਰ ਬਹਿ ਕੇ ਦੇਖਦੇ ਹਾਂ ਤੇ ਮੇਰੇ ਹਸਬੈਂਡ ਦੇਖਦੇ ਆ, ਤੇ ਉਹ ਉਹ ਕਮੈਂਟ ਮੈਨੂੰ ਪੜ੍ਹ ਕੇ ਮੈਨੂੰ ਬਹੁਤ ਚੰਗਾ ਲੱਗਿਆ। ਤੇ ਕਿਉਂਕਿ ਮੈਨੂੰ ਕਮੈਂਟ ਬਹੁਤ ਘੱਟ ਆਉਂਦੇ ਨਾ, ਤੇ ਪਰ ਐਂ ਵੀ ਗੁੱਡ, ਵਧੀਆ ਫੀਲ ਆ ਗਿਆ। ਫਿਰ ਐਂ ਲੱਗਿਆ ਵੀ ਨਹੀਂ, ਆਪਾਂ ਵੀਡੀਓ ਬਣਾਈ ਜਾਂਦੇ ਹਾਂ, ਚਲੋ ਕੋਈ ਗੱਲ ਨਹੀਂ, ਕਿਉਂਕਿ ਜਦੋਂ ਨਹੀਂ ਚਲੋ ਰਿਜ਼ਲਟ ਮਿਲੀ ਜਾਂਦਾ, ਸਾਰਾ ਕੁਝ ਵਧੀਆ ਗੁੱਡ ਮਿਲੀ ਜਾਂਦਾ, ਐ ਨਹੀਂ ਮੈਂ ਕਹੂੰਗਾ ਵੀ ਨਹੀਂ ਮਿਲਦਾ, ਮਿਲੀ ਜਾਂਦਾ। ਸੋ ਇਹ ਹੈਗਾ ਆਪਣਾ ਕੈਪਸੂਲ। ਇੱਕ ਮੈਂ ਹੋਰ ਚੀਜ਼ ਦੱਸਣੀ ਸੱਚ, ਆਹ ਨਕਸ਼ਾ ਤਸਮਾਨੀਆ ਦਾ ਆਪਾਂ ਇੱਥੋਂ ਸ਼ੁਰੂ ਕੀਤਾ ਸੀਗਾ, ਇੱਥੋਂ ਜਾ ਕੇ ਇੱਥੇ ਰੁਕਿਆ ਪਹਿਲਾਂ ਆਪਾਂ, ਫਿਰ ਆਪਾਂ ਲੌਂਸੈਸਟਨ ਆਏ, ਫਿਰ ਇੱਧਰੋਂ ਦੀ ਆਏ ਹੋ ਕੇ ਉੱਪਰੋਂ ਦੀ ਉੱਪਰੋਂ ਦੀ ਆਏ ਘੁੰਮ ਕੇ ਆਪਾਂ ਸੈਂਟ ਹੈਲਨ ਆ ਗਏ ਸੀ ਇੱਥੇ। ਸੈਂਟ ਹੈਲਨ ਤੋਂ ਐਂ ਸਿੱਧਾ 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 ਕੋਸਟ ਲਾਉਂਦੇ ਤਾਂ ਬਿਸ਼ਨੋ ਆ ਗਏ ਸੀਗੇ, ਬਿਸ਼ਨੋ ਤੋਂ ਸਿੱਧਾ ਐਂ ਜਾਂਦੇ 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 ਆਪਾਂ ਇੱਥੇ ਥੱਲੇ ਹੋਬਟ ਆ ਗਏ। ਨਹੀਂ ਨਹੀਂ ਬਿਸ਼ਨੋ ਤੋਂ ਆਏ ਜਾਂਦੇ ਇੱਥੇ ਆਏ, ਇੱਥੋਂ ਫਿਰ ਆਪਾਂ ਮਰੀ ਆਈਲੈਂਡ ਗਏ, ਮਰੀ ਆਈਲੈਂਡ ਫਿਰ ਵਾਪਸ ਆਏ, ਫਿਰ ਇੱਥੋਂ ਆਪਾਂ ਸਿੱਧਾ ਹੋਬਟ ਆ ਗਏ। ਹੁਣ ਮੇਰੇ ਕੋਲੇ ਰਾਹ ਸੀਗਾ ਆਹ ਵਾਲਾ, ਇੱਥੇ ਐਂ ਜਾ ਕੇ ਇੱਥੋਂ ਦੀ ਐਂ ਹੋ ਕੇ ਐਂ ਆਉਣਾ, ਪਰ ਜਿਹੜਾ ਆਹ ਇਲਾਕਾ ਨਾ ਇਹ ਸੇਫ ਨਹੀਂ ਹੈਗਾ, ਮਤਲਬ ਸੇਫ ਹੈਗਾ ਪਰ ਇੱਥੇ ਕੁਛ ਵੇਖਣ ਨੂੰ ਇੱਕ ਤਾਂ ਆਹ ਹੈ, ਇੱਕ ਆਹ ਚੀਜ਼ਾਂ ਹੈਗੀਆਂ, ਅਤੇ ਆਹ ਬਾਕੀ ਸਾਰਾ ਜੰਗਲ ਹੈ ਅਤੇ ਸੜਕਾਂ ਬਹੁਤ ਭੀੜੀਆਂ, ਜਿਹੜੀਆਂ ਕਿ ਗੱਡੀਆਂ ਵਾਸਤੇ ਠੀਕ ਹੈਗੀਆਂ ਪਰ ਸਾਈਕਲ ਵਾਸਤੇ ਠੀਕ ਨਹੀਂ ਹੈਗੀਆਂ। ਕਿਉਂਕਿ ਮੈਂ ਨਾ ਗੂਗਲ ਮੈਪ ਦੇ ਉੱਪਰ ਜਿਹੜਾ ਸਟਰੀਟ ਵਿਊ ਹੁੰਦਾ ਉਹ ਲਾ ਕੇ ਵੇਖਿਆ ਸੀਗਾ, ਅਤੇ ਮੈਨੂੰ ਦੋ ਤਿੰਨ ਜਣੇ ਬਾਈਆਂ ਨੇ ਵੀ ਕਿਹਾ ਸੀ ਜਿਹੜੇ ਇੱਥੇ ਰਹਿੰਦੇ ਹੈਗੇ ਆ, ਕਹਿੰਦੇ ਵੀ ਇੱਧਰੋਂ ਸੇਫ ਨਹੀਂ ਹੈਗਾ ਤੁਹਾਨੂੰ ਸਾਈਕਲ 'ਤੇ ਵੀ ਕੁਛ ਵੀ ਹੋ ਸਕਦਾ। ਫਿਰ ਕੀ ਕਰਾਂਗੇ ਆਪਾਂ, ਇੱਥੋਂ ਐਂ ਹੋ ਜਾਂਗੇ ਸਿੱਧੇ ਉੱਪਰ ਨੂੰ, ਵਿਚਾਲੋਂ ਵਿਚਾਲੋਂ। ਜੇ ਇੱਧਰੋਂ ਜਾਂਦੇ ਇੱਧਰੋਂ ਆਪਾਂ ਨੂੰ ਲੱਗਣੇ ਸੀ ਦਸ ਦਿਨ ਹੋਰ, ਇੱਧਰੋਂ ਦੇ ਆਪਾਂ ਨੂੰ ਲੱਗਿਆ ਪੰਜ ਛੇ ਦਿਨ, ਪਰ ਕੋਈ ਚੱਕਰ ਨਹੀਂ, ਐਂ ਕਰਕੇ ਫਿਰ ਆਪਣਾ ਪੂਰਾ ਹੋ ਜਾਊ ਸਫ਼ਰ। ਤੇ ਫਿਰ ਆਪਾਂ ਚੜ੍ਹ ਜਾਂਗੇ ਇੱਥੇ ਸਪਿਰਿਟ ਆਫ ਤਸਮਾਨੀਆ ਵਾਪਸ। ਤੇ ਫੋਨ ਮੇਰਾ ਤੰਗ ਕਰੀ ਜਾਂਦਾ ਮੈਨੂੰ, ਇਹਦੇ ਵਿੱਚੋਂ ਸਾਰੀਆਂ ਫੋਟੋਆਂ ਵੀ ਡਿਲੀਟ ਕਰਤੀਆਂ, ਸਭ ਕੁਝ ਡਿਲੀਟ ਕਰ ਦਿੰਦਾ ਹੁੰਦਾ, ਉਹ ਖਾਲੀ ਹੋਣਾ ਚਾਹੀਦਾ ਫੋਨ ਉਸ ਤੋਂ ਬਾਅਦ, ਪਰ ਉਹ ਖਾਲੀ ਨਹੀਂ ਹੁੰਦਾ। ਉਹ ਡਿਲੀਟ ਫੋਲਡਰ ਦੇ ਵਿੱਚੋਂ ਜਾ ਕੇ ਮੈਂ ਡਿਲੀਟ ਕਰ ਦਿੰਦਾ ਹੁੰਦਾ, ਉਹ ਕਈ ਵਾਰੀ ਤਾਂ ਖਾਲੀ ਹੋ ਜਾਂਦਾ ਜਮਾਂ ਫੋਨ ਫਿਰ, ਪਰ ਕਈ ਵਾਰੀ ਉਹ ਉਹਦੀ ਸਪੇਸ ਭਰੀ ਰਹਿੰਦੀ ਹੈ ਪਰ ਫੋਟੋਆਂ ਹੁੰਦੀਆਂ ਨਹੀਂ ਗੀਆਂ। ਇਹ ਪਤਾ ਨਹੀਂ ਕਿਉਂ ਦਿੱਕਤ ਹੈਗੀ ਆ। ਹੁਣ ਮੈਂ ਫਾਰਮੈਟ ਮਾਰੂੰਗਾ ਇਹਨੂੰ, ਫਾਰਮੈਟ ਮਾਰ ਕੇ ਦੁਬਾਰਾ ਸਾਰਾ ਕੁਝ ਰੀਇੰਸਟਾਲ ਕਰੂੰਗਾ। ਇਹ ਆਈਫੋਨ ਦੀ ਦਿੱਕਤ ਹੈਗੀ ਆ। ਬਾਕੀ ਕੋਈ ਚੱਕਰ ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ 'ਚ। ਕੱਲ੍ਹ ਨੂੰ ਆਪਣਾ ਸਫ਼ਰ ਸ਼ੁਰੂ ਹੋਊਗਾ ਤੀਜਾ ਪੜਾਅ। ਆਹ ਆਪਾਂ ਕੰਮ ਕਰੀ ਜਾਂਦੇ ਸੀ ਇੱਥੇ।